ਆਇਆ ਜ਼ਖਾਲਸਾ ਏਡ ਦੇ ਮੁਖੀ ਨੇ ਅਸਤੀਫਾ ਦੇ ਦਿੱਤਾ ਹੈ ਦਰਅਸਲ ਖਾਲਸਾ ਏਡ ਦੇ ਇੰਡੀਆ ਆਪਰੇਸ਼ਨ ਦੇ ਮੁਖੀ ਦਵਿੰਦਰਜੀਤ ਸਿੰਘ ਨੇ ਜੜਾਇਆ ਅਸਤੀਫਾ ਦੇ ਦਿੱਤਾ ਆ ਅਤੇ ਹਵਾਲਾ ਇਹ ਦਿੱਤਾ ਹੈ ਕਿ ਮਾੜਾ ਪ੍ਰਬੰਧ ਹੈ ਔਰ ਜਿਹੜੀ ਵਿਦੇਸ਼ ਦੇ ਵਿੱਚ ਯਾਨੀ ਕਿ ਰਵਿਸ਼ ਸਿੰਘ ਹੁਣਾਂ ਦੀ ਦਖਲਅੰਦਾਜ਼ੀ ਜ਼ਿਆਦਾ ਆ ਔਰ ਇਸ ਪੂਰੇ ਆਪਰੇਸ਼ਨ ਦੇ ਯਾਨੀ ਕਿ ਇੰਡੀਆ ਪੂਰੇ ਆਪਰੇਸ਼ਨ ਦੀ ਟੀਮ ਨੇ ਅਸਤੀਫਾ ਦੇ ਦਿੱਤਾ ਸੋ ਇਸ ਸਮੇਂ ਦੀ ਬਹੁਤ ਵੱਡੀ ਟੈਂਪ ਖਬਰ ਖਾਲਸਾ ਏਡ ਦੇ ਮੁਖੀ ਯਾਨੀ ਕਿ ਇੰਡੀਆ ਆਪਰੇਸ਼ਨ ਦੇ ਮੁਖੀ ਨੇ ਅਸਤੀਫਾ ਦੇ ਦਿੱਤਾ ਆ ਔਰ ਅਹੁਦਾ ਛੱਡ ਦਿੱਤਾ ਆ ਉਹਨਾਂ ਨੇ ਇਹ ਕਿਹਾ ਕਿ ਦਖਲਅੰਦਾਜ਼ੀ ਬਹੁਤ ਹੈ ਇਸ ਕਰਕੇ ਸਾਡੀ ਪੂਰੀ ਟੀਮ ਜੜੀ ਅਸਤੀਫਾ ਦਿੰਦੀ ਆ ਮੈਂ ਵੀ ਅਸਤੀਫਾ ਦਿੰਦਾ ਆ ਤੁਹਾਨੂੰ ਯਾਦ ਹੋਵੇਗਾ ਜਿਹੜੇ ਪਿਛਲੇ ਹੜ ਆਏ ਸੀਗੇ ਤੇ ਗਲੋਬਲ ਯਾਨੀ ਅਮਰਪ੍ਰੀਤ ਵਰਸਸ ਰਵੀ ਸਿੰਘ ਹੋ ਰੱਖਿਆ ਸੀਗਾ ਪਰ ਹੁਣ ਇਹ ਵੱਡੀ ਖਬਰ ਆ ਰਹੀ ਆ ਕਿ ਖਾਲਸਾ ਏਡ ਦੇ ਮੁਖੀ ਨੇ ਅਹੁਦਾ ਛੱਡ ਦਿੱਤਾ ਆ ਔਰ ਦਵਿੰਦਰਜੀਤ ਸਿੰਘ ਨੇ ਕਿਹਾ ਆ ਕਿ ਅਸੀਂ ਇਸ ਕਰਕੇ ਛੱਡ ਰਹੇ ਆ ਕਿਉਂਕਿ ਦਖਲਅੰਦਾਜ਼ੀ ਬਹੁਤ ਹੈ ਮਾੜੇ ਪ੍ਰਬੰਧਨ ਨੇ ਔਰ ਇਹ ਅਸਤੀਫਾ ਜਿਹੜਾ ਆ ਅਸੀਂ ਪੂਰੀ ਟੀਮ ਮੇਰੀ ਦੇ ਰਹੀ ਹੈ ਸੋ ਖਾਲਸਾ ਏਡ ਦੇ ਨਾਲ ਇਹ ਜੁੜੀ ਹੋਈ ਵੱਡੀ ਤੇ ਅਹਿਮ ਖਬਰ ਹੈ ਔਰ ਇਹ ਕਹ ਲਈਏ ਕਿ ਪਿੱਛੇ ਜਦੋਂ ਆਪਾਂ ਗੱਲ ਕਰ ਰਹੇ ਸੀਗੇ ਕਿ ਖਾਲਸਾ ਏਡ ਉਸ ਤਰੀਕੇ ਦੇ ਨਾਲ ਹੜਾ ਦੇ ਵਿੱਚ ਉੱਪਰ ਕੇ ਨਹੀਂ ਆਇਆ ਜਿਵੇਂ ਆਉਣਾ ਚਾਹੀਦਾ ਸੀ ਕਿਉਂਕਿ ਹਮੇਸ਼ਾ ਖਾਲਸਾ ਏਡ ਵਾਲੇ ਹਮੇਸ਼ਾ ਪਹਿਲ ਨੰਬਰ ਤੇ ਆਧਾਰ ਤੇ ਪਹੁੰਚਦੇ ਆ ਹਾਲਾਂਕਿ ਉੱਥੇ ਗਲੋਬਲ ਸਿੱਖ ਵਾਲਾ ਅਮਰਪ੍ਰੀਤ ਜਿਹੜਾ ਆਇਆ ਉਸਨੇ ਚੰਗਾ ਕੰਮ ਕੀਤਾ ਆ ਉਹਦੀ ਵੀ ਗੱਲ ਹੁੰਦੀ ਸੀਗੀ ਔਰ ਅਮਰਪ੍ਰੀਤ ਵੀ ਖਾਲਸਾ ਏਡ ਦਾ 파ਟ ਰਿਹਾ ਆ ਇਸੀ ਕੌਂਟਰੋਵਰਸੀ ਨੂੰ ਲੈ ਕੇ ਸੀ ਗੱਲਾਂ ਵੀ ਕਰ ਰਹੇ ਸੀਗੇ ਵੀ ਇਹ ਕਿਉਂ ਹੋਇਆ ਪਰ ਹੁਣ ਦਵਿੰਦਰਜੀਤ ਸਿੰਘ ਦਾ ਅਹੁਦਾ ਛਡਣਾ ਆਪਣੇ ਆਪ ਦੇ ਵਿੱਚ ਦੱਸ ਰਿਹਾ ਆ ਕਿ ਖਾਲਸਾ ਏਡ ਦੇ ਵਿੱਚ ਵਾਕਏ ਕੁਝ ਠੀਕ ਨਹੀਂ ਹੈ ਜਿਸ ਕਰਕੇ ਇਹ ਸਭ ਕੁਝ ਹੋ ਰਿਹਾ ਆ ਜਾਂ ਟੀਮ ਜਿਹੜੀ ਆ ਉਹ ਅਹੁਦਿਆਂ ਤੋਂ ਰਿਜ਼ਾਈਨ ਕਰ ਰਹੀ ਹੈ ਇਸ ਵੇਲੇ ਦੀ ਬਹੁਤ ਵੱਡੀ ਤੇ ਅਹਿਮ ਖਬਰ ਖਾਲਸਾ ਏਡ ਦੇ ਮੁਖੀ ਜਿਹੜੇ ਨੇ ਉਹਨਾਂ ਨੇ ਅਹੁਦਾ ਛੱਡ ਦਿੱਤਾ ਆ ਔਰ ਇਹ ਕਹਿੰਦੇ ਨੇ ਕਿ ਇਹ ਪੁਰਾਣੇ ਜਿਵੇਂ ਕਿ ਮਾੜੇ ਪ੍ਰਬੰਧਾਂ ਦਾ ਜਿਹੜਾ ਹਵਾਲਾ ਉਹਨਾਂ ਨੇ ਦਿੱਤਾ ਆ ਔਰ ਇਹ ਇੰਡੀਆ ਦੇ ਮੁਖੀ ਸੀ ਦਵਿੰਦਰਜੀਤ ਸਿੰਘ ਔਰ ਰਵੀ ਸਿੰਘ ਵਿਦੇਸ਼ ਚ ਬੈਠ ਕੇ ਜਿਹੜਾ ਆ ਉਹ ਸਾਰਾ ਕੁਝ ਦੇਖਦੇ ਸਨ ਔਰ ਇਹ ਬੜਾ ਤਾਲਮੇਲ ਸੀਗਾ ਪੰਜਾਬ 'ਚ ਕੁਝ ਵੀ ਹੁੰਦਾ ਸੀ ਤਾਂ ਖਾਲਸਾ ਏਡ ਗਿਆ ਜਾਂਦਾ ਸੀਗਾ ਪਰ ਫਿਲਹਾਲ ਖਾਲਸਾ ਏਡ ਦਾ ਜਿਹੜਾ ਇੰਡੀਆ ਆਪਰੇਸ਼ਨ ਦੇਖਦਾ ਸੀਗਾ ਉਸ ਨੇ ਅਸਤੀਫਾ ਦੇ ਦਿੱਤਾ ਆ ਔਰ ਇਹ ਹਵਾਲਾ ਦਿੱਤਾ ਆ ਕਿ ਸਭ ਕੁਝ ਜਿਹੜੇ ਨੇ ਉਹ ਉੱਥੇ ਸਹੀ ਨਹੀਂ ਹੈ ਇਸ ਕਰਕੇ ਮੈਂ ਇਸ ਅਹੁਦੇ ਤੋਂ ਅਸਤੀਫਾ ਦੇ ਰਿਹਾ ਸੋ ਕਿਉਂ ਅਸਤੀਫਾ ਆ ਕਾਰਨ ਕੀ ਹੈ ਔਰ ਇਹ ਬਹੁਤ ਅਹਿਮ ਹੋ ਜਾਂਦਾ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਖਾਲਸਾ ਐਡਵਰਗੀ ਏਜੰਸੀ ਜਿਹੜੀ ਆ ਉਤੋਂ ਉਹਦੇ ਇੰਡੀਆ ਆਪਰੇਸ਼ਨ ਯਾਨੀ ਕਿ ਇੰਡੀਆ ਮੁਖੀ ਅਸਤੀਫਾ ਦੇ ਦਿੰਨ ਫਿਲਹਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਮੈਂ ਨੰਬਰ ਵੀ ਮਿਲਾਇਆ ਆ ਗੱਲਬਾਤ ਕਰਨ ਦੀ ਦਵਿੰਦਰ ਜੀ ਸਤਿ ਸ਼੍ਰੀ ਅਕਾਲ ਫੋਨ ਜਿਹੜਾ ਆ ਸਾਡਾ ਰابطਾ ਕਾਇਮ ਨਹੀਂ ਉਹਨਾਂ ਦੇ ਨਾਲ ਹੋ ਸਕਿਆ ਕਿ ਕਿ ਉਹ ਕਿਉਂ ਕੀਤਾ ਪਰ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਆ ਤੇ ਉਸ ਤੋਂ ਬਾਅਦ ਇਹ ਮਾਮਲਾ ਸਾਹਮਣੇ ਆਇਆ ਸੀਗਾ ਔਰ ਉਹਨਾਂ ਨੇ ਆਪਰੇਸ਼ਨ ਤੋਂ ਯਾਨੀ ਕਿ ਇੰਡੀਆ ਮੁਖੀ ਤੋਂ ਅਸਤੀਫਾ ਦਿੱਤਾ ਆ ਔਰ ਇਹਦੇ ਨਾਲ ਇਹ ਇਹ ਹੋ ਗਿਆ ਕਿ ਹੁਣ ਸ਼ਾਇਦ ਜੇ ਪਵਿੱਖ ਦੀ ਗੱਲ ਕੀਤੀ ਜਾਵੇ ਖਾਲਸਾ ਏਡ ਦੀ ਤਾਂ ਡਾਵਾ ਡੋਲ ਹੋ ਰਿਹਾ ਆ ਉਹ ਲੋਕ ਜਿਹੜੇ ਮਦਦ ਦੇ ਲਈ ਪਹੁੰਚਦੇ ਸਨ ਉਹਨਾਂ ਦੀਆਂ ਅੰਦਰੂਨੀ ਮੈਨੇਜਮੈਂਟ ਦੀਆਂ ਪ੍ਰੋਬਲਮਾਂ ਕਰਕੇ ਉਹਨਾਂ ਦੀ ਟੀਮ ਜਿਹੜੀ ਆ ਵਿਛੜਨੀ ਸ਼ੁਰੂ ਹੋਈ ਆ ਔਰ ਇਸੇ ਕਰਕੇ ਹੁਣ ਦਵਿੰਦਰਜੀਤ ਸਿੰਘ ਦਾ ਅਸਤੀਫਾ ਆਇਆ ਆ ਔਰ ਉਹਨਾਂ ਦੇ ਨਾਲ ਪੂਰੀ ਟੀਮ ਨੇ ਅਸਤੀਫਾ ਦਿੱਤਾ ਆ ਸੋ ਇਸ ਵੇਲੇ ਦੀ ਬਹੁਤ ਵੱਡੀ ਤਹਿਮ ਘਬਰ ਖਾਲਸਾ ਏਡ ਦੇ ਮੁਖੀ ਦਵਿੰਦਰਜੀਤ ਸਿੰਘ ਨੇ ਅਸਤੀਫਾ ਦੇ ਦਿੱਤਾ ਹੈ ਔਰ ਕਾਰਨ ਇਹ ਦਿੱਤਾ ਹੈ ਕਿ ਮਾੜੇ ਪ੍ਰਬੰਧਨ ਨੇ ਉਹਨਾਂ ਦੀ ਪੂਰੀ ਟੀਮ ਨੇ ਅਸਤੀਫਾ ਦਿੱਤਾ ਹੈ